ਨਰੂ ਮਰੇ ਨਰ ਕਾਮ ਨਾ ਆਵੇ, ਪਸ਼ੂ ਮਰੇ ਦਸ ਕਾਜ ਸਵਾਰੇ। ਹੁਣ ਕਈ ਵੇਲੇ ਇਹਦਾ ਅਰਥ ਆਪਾਂ ਕਰਦੇ ਨੇ, ਬੰਦਾ ਕਿਸੇ ਕੰਮ ਨਹੀਂ ਆਉਂਦਾ। ਆ ਜਿਹੜੇ ਜਾਨਵਰ ਹੁੰਦੇ ਆ, ਉਹ ਦਸ ਕਾਜ, ਉਹਨਾਂ ਦਾ ਚਮੜਾ ਵੀ ਵਿਕਦਾ। ਪਰ ਸਾਧ ਸੰਗਤ ਜੀ, ਫਿਰ ਤਾਂ ਗੁਰਬਾਣੀ ਗਲਤ ਹੋ ਜਾਏਗੀ। ਅੱਜ ਜਿਸ ਵੇਲੇ ਮਨੁੱਖ ਦੀ ਮੌਤ ਹੁੰਦੀ ਆ, ਉਹਦੀਆਂ ਅੱਖਾਂ ਦੂਸਰੇ ਨੂੰ ਲੱਗ ਜਾਂਦੀਆਂ। ਇੱਥੋਂ ਤੱਕ ਸਾਇੰਸ ਪਹੁੰਚ ਗਈ ਆ, ਇਸ ਅੱਖ ਦੇ ਸਾਡੇ ਵਿੱਚ ਛੇ ਲਹਿਰ ਹੁੰਦੀਆਂ ਹਨ। ਤਕਰੀਬਨ ਜੇ ਇੱਕ ਦੋ ਵੀ ਬੰਦ ਆ, ਤਿੰਨ ਚਾਰ ਬੰਦੇ ਨਜ਼ਰ ਲੈ ਸਕਦੇ ਆ। ਮਰਦ ਮੁਰਦੇ ਬੰਦੇ ਦੀ ਸਕਿਨ ਵੀ ਕੰਮ ਆਉਂਦੀ ਹੈ, ਉਹਦੀ ਸਕਿਨ ਵੀ ਕੰਮ ਆਉਂਦੀ। ਜਿਹੜੇ ਐਕਸੀਡੈਂਟ ਹੋ ਜਾਂਦੇ, ਉਹਨਾਂ ਦੇ ਸਰੀਰ ਦੇ ਹੋਰ ਵੀ ਜਿਹੜੇ ਪਾਰਟ ਹਨ, ਦੂਸਰੇ ਸਰੀਰਾਂ ਵਿੱਚ ਲੱਗ ਕੇ ਥੋੜ੍ਹਾ ਸਮਾਂ ਉਹ ਵੀ ਜ਼ਿੰਦਗੀ ਪ੍ਰਾਪਤ ਕਰ ਲੈਂਦੇ। ਫਿਰ ਬਾਣੀ ਗਲਤ ਹੋ ਗਈ। ਪਰ ਭਾਵ ਕੀ ਸੀ? ਨਰੂ ਮਰੇ, ਜਦੋਂ ਇਨਸਾਨੀਅਤ ਮਨੁੱਖ ਦੀ ਮਰ ਜਾਂਦੀ ਅੰਦਰੋਂ, ਨਰ ਕਾਮ ਨਾ ਆਵੇ, ਬੰਦਾ ਕਿਸੇ ਕੰਮ ਦਾ ਨਹੀਂ। ਕਰਤੂਤ ਪਸ਼ੂ ਕੀ ਮਾਨਸ ਜਾਤ। ਨਰੂ ਮਰੇ ਨਰ ਕਾਮ ਨਾ ਆਵੇ। ਪਰ ਜਿੱਦਣ ਅੰਦਰ ਅੰਦਰੋਂ ਪਸ਼ੂ ਪੁਣਾ ਮਰ ਜਾਂਦਾ ਨਾ, ਪਸ਼ੂ ਮਰੇ ਦਸ ਕਾਜ ਸਵਾਰੇ, ਜਿੱਦਣ ਅੰਦਰ ਪਸ਼ੂ ਪੁਣਾ ਮਰ ਜਾਂਦਾ, ਫਿਰ ਦਸ ਕੰਮ ਕਰ ਸਕਦਾ ਮਨੁੱਖ, ਕੰਮ ਦਾ ਹੋ ਜਾਂਦਾ ਨਹੀਂ।